ਸੰਸਦ ਭਵਨ ਦੀ ਸੁਰੱਖਿਆ ਦੇ ਵਿੱਚ ਇੱਕ ਵੱਡੀ ਅਣਗਹਿਲੀ। ਜੀ ਹਾਂ, ਮੈਂ ਤੁਹਾਨੂੰ ਦੱਸ ਦਵਾਂ ਕਿ ਸੰਸਦ ਭਵਨ ਦੇ ਵਿੱਚ ਇੱਕ ਵੱਡੀ ਅਣਗਹਿਲੀ ਦੇਖਣ ਨੂੰ ਮਿਲ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸੰਸਦ ਭਵਨ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ ਹੈ। ਇੱਕ ਅਣਪਛਾਤੇ ਵਿਅਕਤੀ ਵੱਲੋਂ ਧੂੰਆਂ ਬੰਬ ਸੁੱਟ ਦਿੱਤਾ ਗਿਆ ਹੈ ਸੰਸਦ ਭਵਨ ਦੇ ਵਿੱਚ, ਜਿਸ ਤੋਂ ਬਾਅਦ ਪੂਰੇ ਸੰਸਦ ਭਵਨ ਦੇ ਵਿੱਚ ਧੂੰਆਂ ਧੂੰਆਂ ਹੋ ਗਿਆ। ਸਾਰੇ ਲੀਡਰ ਹਫੜਾ ਤਫੜੀ ਵਿੱਚ ਮਚ ਗਏ ਅਤੇ ਉਸ ਅਣਪਛਾਤੇ ਵਿਅਕਤੀ ਨੂੰ ਰੋਕਣ ਦੀ ਕੋਸ਼ਿਸ਼ ਕਰਨ ਲੱਗ ਪਏ। ਦੱਸ ਦਈਏ ਕਿ ਵਿਅਕਤੀ ਵੱਲੋਂ ਆਪਣਾ ਬੂਟ ਲਾਹਿਆ ਗਿਆ ਅਤੇ ਉਸ ਨੇ ਆਪਣੇ ਬੂਟ ਵਿੱਚੋਂ ਧੂੰਆਂ ਬੰਬ ਕੱਢ ਕੇ ਸੁੱਟ ਦਿੱਤਾ। ਇਹ ਵੀ ਦੇਖਿਆ ਜਾ ਸਕਦਾ ਹੈ ਕਿ ਉਹ ਵਿਅਕਤੀ ਉਸ ਜਗ੍ਹਾ ਤੋਂ ਉੱਠਿਆ ਜਿੱਥੇ ਆਮ ਲੋਕਾਂ ਦੀ ਬੈਠਣ ਦੀ ਜਗ੍ਹਾ ਹੁੰਦੀ ਹੈ ਅਤੇ ਉੱਥੋਂ ਉੱਠ ਕੇ VVIP ਇਲਾਕੇ 'ਚ ਦਾਖਲ ਹੋ ਗਿਆ ਅਤੇ ਇਸ ਤੋਂ ਬਾਅਦ ਉਸ ਨੇ ਇਸ ਸਾਰੇ ਘਟਨਾਕ੍ਰਮ ਨੂੰ ਅੰਜਾਮ ਦਿੱਤਾ। ਅਗਲੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਰਿਪੋਰਟਰ ਜਗਜੀਤ ਸਿੰਘ।
ਹਾਂਜੀ, ਬੋਲੋ।
ਜਗਜੀਤ ਜੀ, ਸਾਨੂੰ ਤੁਸੀਂ ਜਾਣਕਾਰੀ ਦੇ ਸਕਦੇ ਹੋ ਕਿ ਹਲੇ ਉੱਥੇ ਕਿੱਥੇ ਦਾ ਕਿੱਦਾਂ ਦਾ ਮਾਹੌਲ ਬਣਿਆ ਹੋਇਆ ਉੱਥੇ?
ਬਿਲਕੁਲ ਹਿਮਾਨੀ ਜੀ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਦਿੱਲੀ ਸੰਸਦ ਭਵਨ ਦੇ ਅੰਦਰ ਇਹ ਜਿਹੜੀ ਘਟਨਾ ਅੱਜ ਵਾਪਰੀ ਹੈ, ਬਹੁਤ ਨਿੰਦਣਯੋਗ ਘਟਨਾ ਹੈ ਜੀ ਇਹ, ਔਰ ਵੱਡੀ ਕੁਤਾਹੀ ਵਰਤੀ ਗਈ ਹੈ। ਜੇਕਰ ਅਸੀਂ ਸੁਰੱਖਿਆ ਦੀ ਗੱਲ ਕਰੀਏ, ਵਿਧਾਨ ਸਭਾ ਇੱਕ ਇਹੋ ਜਿਹਾ ਇਲਾਕਾ ਹੈ ਜਿੱਥੇ ਕਿ ਸਿਕਿਉਰਿਟੀ ਦੇ ਬੜੇ ਪੁਖਤਾ ਇੰਤਜ਼ਾਮ ਹੁੰਦੇ ਨੇ, ਸੁਰੱਖਿਆ ਬਲ ਜਿਹੜੇ ਨੇ ਬਹੁਤ ਬੁਰੀ ਤਰ੍ਹਾਂ ਤੈਨਾਤ ਰਹਿੰਦੇ ਨੇ, ਔਰ ਇੰਨੀ ਕੜੀ ਸੁਰੱਖਿਆ, ਇੰਨੀ ਮਜ਼ਬੂਤ ਸੁਰੱਖਿਆ ਦੇ ਵਿਚਕਾਰ ਇਹੋ ਜਿਹੀ ਘਟਨਾ ਦਾ ਵਾਪਰ ਜਾਣਾ ਇੱਕ ਬਹੁਤ ਹੀ ਨਿੰਦਣਯੋਗ ਗੱਲ ਹੈ। ਸੁਰੱਖਿਆ ਦੇ ਉੱਪਰ ਵੱਡੇ ਸਵਾਲ ਖੜ੍ਹੇ ਕਰਦਾ ਹੈ, ਸੁਰੱਖਿਆ ਦੇ ਉੱਪਰ ਇੱਕ ਸਵਾਲੀਆ ਚਿੰਨ੍ਹ, ਜਿਹੜਾ ਸਵਾਲੀਆ ਨਿਸ਼ਾਨ ਉਹ ਖੜ੍ਹਾ ਕਰ ਦਿੰਦਾ ਹੈ ਕਿ ਇੰਨੇ ਤਗੜੀ ਸੁਰੱਖਿਆ ਦੇ ਅੰਦਰ ਅਜਿਹੀ ਘਟਨਾ ਵਾਪਰ ਜਾਂਦੀ ਹੈ ਔਰ ਉੱਥੇ ਹਫੜਾ ਦਫੜੀ ਦਾ ਮਾਹੌਲ ਬਣ ਜਾਂਦਾ ਹੈ। ਉਸ ਦੇ ਅੰਦਰ ਕਈ ਸਾਰੇ ਵੱਡੇ ਲੀਡਰ ਜਿਹੜੇ ਨੇ ਉਹ ਉਸ ਸਮੇਂ ਮੌਜੂਦ ਸਨ, ਜਿਨ੍ਹਾਂ ਦੇ ਵਿੱਚ ਇਹ ਪੂਰੀ ਹਫੜਾ ਦਫੜੀ ਮਚ ਗਈ ਜਦੋਂ ਇਹ ਪੂਰੀ ਘਟਨਾ ਵਾਪਰੀ ਹੈ।
ਬਿਲਕੁਲ। ਜਗਜੀਤ ਜੀ, ਤੁਸੀਂ ਦੱਸ ਸਕਦੇ ਹੋ ਕਿ ਜਿਹੜਾ ਉਹ ਅਣਪਛਾਤਾ ਵਿਅਕਤੀ ਸੀ ਉਹ ਹਲੇ ਫੜ ਹੋਇਆ ਕਿ ਨਹੀਂ ਫੜ ਹੋਇਆ ਆ?
ਬਿਲਕੁਲ ਹਿਮਾਨੀ ਜੀ, ਉਸੇ ਵੇਲੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਵਿਅਕਤੀ ਨੂੰ ਫੜ ਲਿਆ ਗਿਆ ਹੈ। ਜਿੰਨਾ ਜੋ ਜਾਣਕਾਰੀ ਹਾਸਲ ਹੋਈ ਹੈ ਉਸ ਦੇ ਮੁਤਾਬਕ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਸ਼ਖਸ ਜਿਹੜਾ ਆ, ਇਹ ਜਿਸ ਪਾਸੇ ਦਰਸ਼ਕਾਂ ਦੇ, ਜਿਸ ਪਾਸੇ ਸਰੋਤਿਆਂ ਦੇ ਬਹਿਣ ਦੀ, ਆਮ ਲੋਕਾਂ ਦੇ ਬੈਠਣ ਦੀ ਜਗ੍ਹਾ ਹੁੰਦੀ ਹੈ, ਉਧਰਲੇ ਪਾਸੇ ਬੈਠਾ ਹੋਇਆ ਸੀਗਾ ਬੜੇ ਆਰਾਮ ਦੇ ਨਾਲ, ਬੜੇ ਤਰੀਕੇ ਦੇ ਨਾਲ। ਅਸੀਂ ਆਪਣੇ ਦਰਸ਼ਕਾਂ ਨੂੰ ਇਹ ਦੱਸ ਦਿੰਦੇ ਹਾਂ ਕਿ ਲੋਕ ਸਭਾ ਦੇ ਅੰਦਰ, ਵਿਧਾਨ ਸਭਾ ਦੇ ਅੰਦਰ ਪੂਰੇ ਹੀ ਜਦ ਵੀ ਜਦੋਂ ਸੈਸ਼ਨ ਚੱਲਦਾ ਹੈ, ਕੋਈ ਵੀ ਚਾਹੇ ਉਹ ਮੌਨਸੂਨ ਸੱਤਰ ਹੈ, ਚਾਹੇ ਕੋਈ ਵੀ ਸੱਤਰ ਚੱਲ ਰਿਹਾ ਹੁੰਦਾ ਅੰਦਰ, ਤਾਂ ਆਮ ਲੋਕਾਂ ਦੇ ਬੈਠਣ ਲਈ ਵੀ ਆਮ ਲੋਕ ਉਸ ਨੂੰ ਦੇਖ ਸਕਦੇ ਨੇ। ਉਸ ਦੇ ਲਈ ਇੱਕ ਅਲੱਗ ਤੋਂ ਗੈਲਰੀ ਬਣੀ ਹੋਈ ਹੁੰਦੀ ਹੈ, ਉੱਥੇ ਇਹ ਇਨਸਾਨ ਬੈਠਾ ਸੀ। ਪਰ ਜਦੋਂ ਸਦਨ ਦੀ ਕਾਰਵਾਈ ਚੱਲਦੀ ਸੀ ਤਾਂ ਬੜੇ ਹੀ ਚੁੱਪ ਚਪੀਤੇ, ਬੜੇ ਹੀ ਆਰਾਮ ਦੇ ਨਾਲ ਆਮ ਇਲਾਕੇ ਦੇ ਵਿੱਚੋਂ ਨਿਕਲ ਕੇ ਇਹ ਵਿਅਕਤੀ ਜਿਹੜਾ ਹੈ ਉਸ VVIP ਇਲਾਕੇ ਦੇ ਵਿੱਚ ਦਾਖਲ ਹੋ ਜਾਂਦਾ, ਉਸ ਗੈਲਰੀ ਦੇ ਵਿੱਚ ਦਾਖਲ ਹੋ ਜਾਂਦਾ। ਹਾਲਾਂਕਿ ਇੱਥੇ ਵੱਡੇ ਸਵਾਲ ਖੜੇ ਹੋ ਜਾਂਦੇ ਨੇ ਕਿ ਆਮ ਜਿਹੜੀ ਗੈਲਰੀ ਆਮ ਲੋਕਾਂ ਦੇ ਬੈਠਣ ਦੀ ਜੋ ਜਗ੍ਹਾ ਹੈ, ਉੱਥੋਂ ਇਹ ਇਨਸਾਨ ਕਿਵੇਂ, ਇਹ ਵਿਅਕਤੀ ਉੱਠ ਕੇ ਜਿਹੜਾ ਆ ਉਹ ਛਾਲ ਮਾਰ ਕੇ ਜਾਂ ਕਿਸੇ ਤਰੀਕੇ ਨਾਲ ਕਿੱਦਾਂ ਦਾਖਲ ਹੋ ਗਿਆ, ਇਹ ਵੱਡੇ ਸਵਾਲ ਜ਼ਰੂਰ ਖੜੇ ਹੁੰਦੇ ਨੇ। ਪਰ ਉਸ ਤੋਂ ਬਾਅਦ ਉਸ ਏਰੀਏ ਵਿੱਚ ਦਾਖਲ ਹੋ ਕੇ ਇਸਨੇ ਆਪਣੇ ਬੂਟ ਉਤਾਰਿਆ ਹੈ। ਬੂਟ ਉਤਾਰ ਕੇ ਉਸ ਦੇ ਵਿੱਚੋਂ ਕੁਝ ਤਰ੍ਹਾਂ ਦਾ ਕੈਮੀਕਲ ਕਹਿ ਲਈਏ ਜਾਂ ਕੋਈ ਬੰਬ ਕਹਿ ਲਈਏ, ਉਸ ਨੂੰ ਕੱਢਿਆ ਤੇ ਉਸ ਨੂੰ ਸੁੱਟਿਆ, ਜਿਸ ਦੇ ਕਾਰਨ ਪੂਰੇ ਹੀ ਸੰਸਦ ਦੇ ਵਿੱਚ ਜਿਹੜਾ ਧੂੰਆਂ ਧੂੰਆਂ ਹੋ ਗਿਆ ਹਰ ਪਾਸੇ।
ਜਗਜੀਤ ਜੀ, ਕੀ ਉਸ ਦੇ ਮਨਸੂਬੇ ਬਾਰੇ ਪਤਾ ਲੱਗਾ ਕਿ ਉਹ ਕੀ ਚਾਹੁੰਦਾ ਸੀ?
ਨਹੀਂ ਜੀ ਨਹੀਂ, ਹਾਲਾਂਕਿ ਉਸ ਦੇ ਵੱਲੋਂ ਇਹੋ ਜਿਹੀ ਹਾਲੇ ਕੋਈ ਗੱਲ ਪਤਾ ਨਹੀਂ ਚੱਲੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਜਿਹੜੀ ਆ ਉਸ ਨੂੰ ਅਰੈਸਟ ਕਰ ਲਿਆ ਗਿਆ ਹੈ, ਉਸ ਨੂੰ ਲਿਜਾਇਆ ਗਿਆ ਹੈ। ਅੱਗੇ ਦੀ ਕਾਰਵਾਈ ਕੀ ਹੋਏਗੀ, ਇਹਦੇ ਬਾਰੇ ਜਲਦ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝਾ ਕਰਾਂਗੇ ਕਿ ਆਖਰਕਾਰ ਉਸ ਦਾ ਇਹ ਸਭ ਕਰਨ ਦੇ ਪਿੱਛੇ ਅਸਲ ਵਜ੍ਹਾ ਕੀ ਸੀ, ਅਸਲ ਕਾਰਨ ਕੀ ਸੀ। ਇਹਦੇ ਬਾਰੇ ਜੋ ਵੀ ਗੱਲ ਹੈਗੀ, ਉਹਦੇ ਬਾਰੇ ਤੁਹਾਨੂੰ ਜ਼ਰੂਰ ਅਸੀਂ ਆਪਣੇ ਦਰਸ਼ਕਾਂ ਨੂੰ ਅਪਡੇਟ ਦਿੰਦੇ ਰਵਾਂਗੇ।
ਹਾਂਜੀ, ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਇੱਕ ਸੰਸਦ ਭਵਨ ਦੇ ਵਿੱਚ ਜਿਹੜਾ ਹਮਲਾ ਹੋਇਆ, ਉਸ ਨੇ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਸ ਨੇ ਸਾਰੇ ਸੁਰੱਖਿਆ ਦਲ ਦੇ ਉੱਪਰ, ਸਾਰੇ ਸੁਰੱਖਿਆ ਕਰਮਚਾਰੀਆਂ ਦੇ ਉੱਪਰ ਇੱਕ ਵੱਡਾ ਸਵਾਲ ਖੜਾ ਕਰ ਦਿੱਤਾ ਹੈ ਕਿ ਵਿਅਕਤੀ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਕਿ ਇੱਕ ਆਪਣੇ ਬੂਟ ਦੇ ਵਿੱਚ ਇੱਕ ਬੰਬ ਲਿਜਾਇਆ ਗਿਆ, ਜਿਸ ਦੇ ਵਿੱਚ ਧੂੰਆਂ ਨਿਕਲ ਗਿਆ ਤੇ ਉਸ ਨੇ ਇਸ ਪੂਰੇ ਘਟਨਾਕ੍ਰਮ ਨੂੰ ਬੜੇ ਹੀ ਆਰਾਮ ਨਾਲ ਅੰਜਾਮ ਦਿੱਤਾ ਹੈ। ਇਸ ਪੂਰੇ ਘਟਨਾਕ੍ਰਮ ਨੇ ਸੁਰੱਖਿਆ ਦਲ ਦੇ ਉੱਪਰ, ਇੱਕ ਵਾਰ ਫਿਰ ਦੱਸ ਦਵਾਂ ਕਿ ਸੁਰੱਖਿਆ ਦਲ ਦੇ ਉੱਪਰ, ਉਹਨਾਂ ਦੇ ਕਰਮਚਾਰੀਆਂ ਦੇ ਉੱਪਰ ਇੱਕ ਚਪੇੜ ਮਾਰੀ ਹੈ ਕਿ ਦੇਖ, ਉਹਨਾਂ ਦੀ ਇੰਨੀ ਸਖਤ ਕਾਰਵਾਈ ਦੇ ਹੇਠ ਉਹ ਆਪਣੇ ਬੂਟ ਦੇ ਵਿੱਚ ਇੱਕ ਬੰਬ ਲੁਕੋ ਕੇ ਸੰਸਦ ਭਵਨ ਦੇ ਅੰਦਰ ਲੈ ਗਿਆ।